ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਪ੍ਰਤੀਕ 6 ਰੋਜ਼ਾ ਤਿਉਹਾਰ ਹੋਲੇ ਮਹੱਲੇ ਦਾ ਪਹਿਲਾ ਪੜਾਅ ਸ਼ੁਰੂ ਹੋ ਗਿਆ ਹੈ। ਪਹਿਲਾ ਪੜਾਅ ਸ੍ਰੀ ਕੀਰਤਪੁਰ ਸਾਹਿਬ 'ਚ ਗੁਰਦੁਆਰਾ ਪਤਾਲਪੁਰੀ ਸਾਹਿਬ ਤੋਂ ਆਰੰਭ ਹੋਇਆ ਹੈ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਵੀ ਸ਼ੁਰੂ ਕੀਤੇ ਗਏ, ਜਿਨ੍ਹਾਂ ਦੇ ਭੋਗ 23 ਮਾਰਚ ਨੂੰ ਸਵੇਰੇ 9 ਵਜੇ ਪਾਏ ਜਾਣਗੇ। ਇਸ ਮੌਕੇ ਆਰੰਭਤਾ ਦੀ ਅਰਦਾਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਵੱਲੋਂ ਕੀਤੀ ਗਈ। ਇਸ ਦੌਰਾਨ ਜਿੱਥੇ ਉਹਨਾਂ ਹੋਲੇ ਮਹੱਲੇ ਦੇ ਪਹਿਲੇ ਪੜਾਅ ਦੀ ਆਰੰਭਤਾ ਦੀ ਸੰਗਤਾਂ ਨੂੰ ਵਧਾਈ ਦਿੱਤੀ, ਉੱਥੇ ਉਹਨਾਂ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਕੀਤੀ ਕਿ ਉਹ ਮੋਟਰਸਾਈਕਲ ਅਤੇ ਟਰੈਕਟਰਾਂ ਤੇ ਸਟੰਟਬਾਜ਼ੀ ਨਾ ਕਰਨ, ਸ਼ਰਧਾ ਸਤਿਕਾਰ ਸਹਿਤ ਹੀ ਕੀਰਤਪੁਰ ਸਾਹਿਬ ਅਤੇ ਅਨੰਦਪੁਰ ਸਾਹਿਬ ਪਹੁੰਚਣ।
ਦਾਸ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਹੈ ਕਿ ਆਪਾਂ ਸਟੰਟਬਾਜ਼ੀ ਤੋਂ ਬਚੀਏ। ਵੀਰ ਟਰੈਕਟਰਾਂ ਉੱਤੇ, ਮੋਟਰਸਾਈਕਲਾਂ ਉੱਤੇ ਸਟੰਟ ਕਰਦੇ ਨੇ, ਇਹ ਗੱਲ ਬਿਲਕੁਲ ਠੀਕ ਨਹੀਂ ਹੈ। ਇਸ ਕਰਕੇ ਸਾਰੇ ਵੀਰਾਂ ਨੂੰ, ਨੌਜਵਾਨ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਆਪਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿ ਕੇ ਚੜ੍ਹਦੀ ਕਲਾ ਦੇ ਨਾਲ ਇਹ Hola Mohalla ਤਿਉਹਾਰ ਮਨਾਉਣਾ ਹੈ। ਆਪਾਂ ਸਟੰਟਬਾਜ਼ੀ, ਹੁੱਲੜਬਾਜ਼ੀ ਔਰ ਸਟੰਟਬਾਜ਼ੀ ਟਰੈਕਟਰਾਂ ਦੀ, ਮੋਟਰਸਾਈਕਲਾਂ ਦੀ ਬਿਲਕੁਲ ਨਾ ਕਰੀਏ ਜੀ।
ਕੀ ਫਤਿਹ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਵਸਾਈ ਹੋਈ ਇਹ ਮਹਾਨ ਨਗਰੀ ਸ੍ਰੀ ਅਨੰਦਪੁਰ ਸਾਹਿਬ, ਇਸ ਧਰਤੀ 'ਤੇ ਸਤਿਗੁਰਾਂ ਨੇ ਬਹੁਤ ਵਰਦਾਨ ਇਸ ਧਰਤੀ ਨੂੰ ਬਖਸ਼ਿਸ਼ ਕੀਤੇ। ਇਹ ਉਹੀ ਧਰਤੀ ਆ ਜਿਸ ਧਰਤੀ ਤੋਂ ਵੱਖ-ਵੱਖ ਧਰਮਾਂ ਵਿੱਚ ਵੰਡੇ ਹੋਏ ਲੋਕ, ਵੱਖ-ਵੱਖ ਫਿਰਕਿਆਂ ਵਿੱਚ ਵੰਡੇ ਹੋਏ ਲੋਕ, ਜਿਨ੍ਹਾਂ ਨੂੰ ਧਾਰਮਿਕ ਸਥਾਨਾਂ 'ਤੇ ਪੈਰ ਪਾਉਣ ਦਾ ਹੁਕਮ ਨਹੀਂ ਸੀ, ਉਹਨਾਂ ਸਾਰਿਆਂ ਨੂੰ ਸਤਿਗੁਰੂ ਜੀ ਨੇ ਗਲਵੱਕੜੀ 'ਚ ਲੈ ਕੇ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕੀਤੀ। ਨਿਰੀ ਖੰਡੇ ਬਾਟੇ ਦੀ ਪੌਲ ਨਹੀਂ ਬਖਸ਼ਿਸ਼ ਕੀਤੀ, ਉਹਨਾਂ ਨੂੰ ਸਤਿਗੁਰੂ ਜੀ ਨੇ ਆਪਣੀ ਗਲਵੱਕੜੀ 'ਚ ਲੈ ਕੇ ਜਿਹੜੇ ਦੱਬੇ ਲਤਾੜੇ ਸੀ ਉਹਨਾਂ ਨੂੰ ਰਾਜਿਆਂ ਦੇ ਮੁਕਾਬਲੇ ਦੇ ਵਿੱਚ ਖੜ੍ਹੇ ਕੀਤਾ। ਇਹੀਓ ਕਾਰਨ ਸੀ ਕਿ ਇਸ ਧਰਤੀ ਦੇ ਉੱਤੇ ਪਹਾੜੀ ਰਾਜੇ ਉਹ ਸਤਿਗੁਰੂ ਜੀ ਦੇ ਨਾਲ ਇਹ ਪਵਿੱਤਰ ਸਿਧਾਂਤਾਂ ਨੂੰ ਨਾ ਕਬੂਲਦੇ ਹੋਏ ਝਗੜੇ ਕਰਦੇ ਰਹੇ। ਪਰ ਸਤਿਗੁਰੂ ਜੀ ਨੇ ਇਹ ਖਾਲਸਾਈ ਜਾਹੋ ਜਲਾਲ ਨੂੰ 1699 ਦੀ ਵਿਸਾਖੀ ਤੋਂ ਬਾਅਦ ਫਿਰ 1700 ਦੇ ਵਿੱਚ ਇੱਕ ਕੌਮੀ ਤਿਉਹਾਰ ਖਾਲਸੇ ਨੂੰ ਬਖਸ਼ਿਸ਼ ਕੀਤਾ, Hola Mohalla. ਉਵੇਂ ਸਾਰੇ ਤਿਉਹਾਰ ਵੱਖ-ਵੱਖ ਧਰਮਾਂ ਦੇ ਉਹਨਾਂ ਸਾਰਿਆਂ ਨੂੰ ਮੁਬਾਰਕ ਆ, ਪਰ ਸਿੱਖ ਪੰਥ ਦੇ ਵਿੱਚ ਜਿਹੜੇ ਸਾਡੇ ਤਿਉਹਾਰ ਆ ਉਹ ਜਦੋਂ ਦਾ ਹੁਣ ਨਾਨਕਸ਼ਾਹੀ ਕੈਲੰਡਰ ਬਣਿਆ ਅਤੇ ਤਾਂ ਸਾਰਿਆਂ ਨੂੰ ਆਮ ਤਾਂ ਇਹ ਹੁੰਦਾ ਸੀ ਵੀ Hola Mohalla ਜੇ ਆਪਾਂ ਕਿਤੇ ਉੱਧਰੇ ਜਾਣਾ, ਦੀਵਾਲੀ ਮਨਾਉਣ ਚੱਲੇ ਹਾਂ, ਮੀਰੀ ਪੀਰੀ ਦਿਵਸ, ਮੀਰੀ ਪੀਰੀ ਹੁਣ ਆਪਾਂ ਉਹਨੂੰ ਦਿਵਸ ਕਹਿੰਦੇ ਹਾਂ। ਸੋ ਇਤਿਹਾਸਕ ਇਹ ਇੱਥੇ ਬੜੀ ਵੱਡੀ ਪਿਰਤ ਸੀ ਕਿ ਸਤਿਗੁਰੂ ਜੀ ਨੇ ਮਾਨਸਿਕ ਤੌਰ ਦੇ ਉੱਤੇ ਸਿੱਖ ਨੂੰ ਤਕੜਾ ਹੋਣ ਲਈ ਪਵਿੱਤਰ ਗੁਰਬਾਣੀ ਦਾ ਖਜ਼ਾਨਾ ਬਖਸ਼ਿਸ਼ ਕੀਤਾ।
ਅਤੇ ਸਰੀਰਕ ਤੌਰ ਦੇ ਉੱਤੇ ਇਹ ਹੋਲੇ ਮਹੱਲੇ ਦੇ ਵਿੱਚ ਸਾਰੇ ਹੀ ਸੰਗਤ ਨੂੰ ਖੁੱਲ੍ਹਾ ਸੱਦਾ ਹੁੰਦਾ ਸੀ, ਉਹ ਸਾਰੇ ਇੱਥੇ ਆਉਂਦੇ ਸੀ ਔਰ ਫਿਰ ਸਤਿਗੁਰੂ ਜੀ ਉਹਨਾਂ ਦੇ ਨਾਲ ਵੱਖ ਵੱਖ ਜੁੱਟ ਬਣਾ ਕੇ ਗੱਤਕੇ ਦੇ ਜੌਹਰ 'ਤੇ ਖੇਡਾਂ ਖੇਡੀਆਂ ਜਾਂਦੀਆਂ ਸੀ, ਜਿਹੜੀ ਅੱਜ ਵੀ ਸਾਡੀ ਪਰੰਪਰਾ, ਮੈਂ ਰਾਤ ਵੀ ਕਿਹਾ ਸੀ, 324 ਸਾਲ ਬਾਅਦ ਉਸੇ ਤਰ੍ਹਾਂ ਸੁਰਜੀਤ ਆ ਜਿਵੇਂ ਸਤਿਗੁਰੂ ਜੀ ਦਾ ਉਹ ਪਹਿਲਾ ਸਮਾਂ ਸੀ। ਸੋ ਖਾਲਸੇ ਪੰਥ ਨੂੰ ਗੁਰੂ ਸਾਹਿਬ ਜੀ ਨੇ ਨਿੱਗਰ ਪੈੜਾਂ ਪਾ ਕੇ ਦਿੱਤੀਆਂ। ਇਹ ਨਿੱਗਰ ਪੈੜਾਂ ਦਾ ਕੌਮੀ ਤਿਉਹਾਰ ਜਿਹੜਾ ਇਹ ਅੱਜ ਸ਼ੁਰੂਆਤ ਇਹਦੀ ਹੋਈ। ਰਾਤ ਉੱਦਾਂ ਨਗਾਰਿਆਂ ਵਜਾ ਕੇ ਸ਼ੁਰੂ ਹੋ ਗਈ ਸੀ। ਅੱਜ ਪਹਿਲਾ ਪੜਾਅ ਇਸ ਪਤਾਲਪੁਰੀ ਦੀ ਧਰਤੀ 'ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਾਰੰਭ ਹੋ ਕੇ ਪਰਸੋਂ ਨੂੰ ਭੋਗ ਪਾਏ ਜਾਣੇ। ਫਿਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ 'ਤੇ ਪਰਸੋਂ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ ਅਤੇ 26 ਤਰੀਕ ਨੂੰ 12 ਵਜੇ ਅਰਦਾਸ ਕਰਕੇ ਸਤਿਗੁਰਾਂ ਦੇ ਸਨਮੁਖ ਪੰਜਾਂ ਪਿਆਰਿਆਂ ਦੇ ਅਗਵਾਈ ਦੇ ਵਿੱਚ ਫਿਰ ਮਹਾਨ ਉਹ ਇੱਕ ਕੀਰਤਨ ਦਰਬਾਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਮੁੱਚੇ ਤੌਰ 'ਤੇ ਖਾਲਸਾ ਪੰਥ ਔਰ ਨਿਹੰਗ ਸਿੰਘਾਂ ਦੀਆਂ ਸਿਰਮੌਰ ਸਾਰੀਆਂ ਜਥੇਬੰਦੀਆਂ ਉਹ ਉਸੇ ਜਾਹੋ ਜਲਾਲ ਦੇ ਨਾਲ ਉਹ ਗੱਤਕੇ ਦੇ ਜੌਹਰ ਦਿਖਾਲਦੇ ਆ ਅਤੇ ਇਹਦੀ ਸੰਪੂਰਨਤਾ ਹੁੰਦੀ। ਮੈਂ ਜਿੱਥੇ ਸਮੁੱਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਵਾਰ-ਵਾਰ ਬਾਕੀ ਵੀ ਸਾਰਿਆਂ ਨੇ ਕਿਹਾ ਕਿ ਇਹ ਖਾਲਸਾਈ ਜਾਹੋ ਜਲਾਲ, ਖਾਲਸਾ ਜਾਹੋ ਜਲਾਲ ਦੇ ਤੌਰ 'ਤੇ ਮਨਾਇਆ ਜਾਵੇ, ਨਾ ਕਿ ਇਹਨੂੰ ਚੁਣੌਤੀਆਂ ਦੇਣ ਲਈ ਜਾਂ ਇੱਕ ਦੂਜੇ ਨਾਲ ਲੜਾਈ ਝਗੜੇ ਕਰਨ ਲਈ ਜਾਂ ਉੱਚੀ ਉੱਚੀ ਆਪਾਂ ਡੈਕ ਲਾ ਕੇ ਕੋਈ ਹੋਰ ਗੀਤ ਲਾ ਦਿੰਦੇ ਹਾਂ, ਇੱਦਾਂ ਦੇ ਕਾਰਜ ਨਾ ਕੀਤੇ ਜਾਣ। ਇਹ ਖਾਲਸੇ ਦੀ ਪਵਿੱਤਰ ਧਰਤੀ, ਇਸ ਧਰਤੀ 'ਤੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਨਿਮਰਤਾ ਦੇ ਨਾਲ ਹੀ ਸਾਰਿਆਂ ਨਾਲ ਪੇਸ਼ ਆਈਏ। ਸੋ ਇਹੋ ਹੀ ਵੱਡਾ ਸੁਨੇਹਾ ਆ। ਔਰ ਸਤਿਗੁਰੂ ਜੀ ਨੇ ਜਿਹੜਾ ਸਭ ਤੋਂ ਵੱਡਾ ਸਾਨੂੰ ਬਖਸ਼ਿਸ਼ ਕੀਤਾ ਸੀ, ਉਹ ਸੀ ਖੰਡੇ ਬਾਟੇ ਦੀ ਪੌਲ। ਅਤੇ ਉਹ ਖੰਡੇ ਬਾਟੇ ਦੀ ਪੌਲ ਇੱਥੇ ਨਿਰੰਤਰ ਹੁਣ ਸਾਰੇ ਦਿਨ ਇਵੇਂ ਚੱਲਣੀ ਆ। ਅਤੇ ਖਾਲਸਾ ਪੰਥ ਜਿੱਲੇ ਫਿਰ ਇਕੱਤਰ ਹੁੰਦਾ ਅਤੇ ਉਹ ਸਤਿਗੁਰੂ ਜੀ ਨੇ ਫਿਰ ਫਰਮਾਨ ਵੀ ਸਾਰਿਆਂ ਨੂੰ ਕੀਤਾ ਕਿ ਖਾਲਸਾ ਹੀ ਜਿਹੜਾ ਉਹ ਕਿੱਥੇ ਦਾ ਨਿਵਾਸੀ? ਸ਼੍ਰੀ ਅਨੰਦਪੁਰ ਸਾਹਿਬ ਦਾ। ਖਾਲਸੇ ਦਾ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ। ਅਤੇ ਸਾਡੇ ਪੁਰਾਣੇ ਵੇਲੇ ਜਿੰਨੇ ਅਕਾਲੀ ਹੁੰਦੇ ਸੀ, ਉਹ ਜੇ ਮੋਰਚਿਆਂ 'ਚ ਜਾਂਦੇ ਸੀ ਤਾਂ ਉਹ ਆਪਣਾ ਇਹੋ ਹੀ ਲਿਖਾਉਂਦੇ ਹੁੰਦੇ ਸੀ। ਅਤੇ ਇਹ ਇੱਕ ਪਰੰਪਰਾ ਸੀ ਜਿਹੜੀ ਸਤਿਗੁਰੂ ਜੀ ਨੇ ਕਿਹਾ ਕਿ ਮਾਂ ਪਿਓ ਜਿਹੜੇ ਤੈਨੂੰ ਜਨਮ ਦੇਣ ਵਾਲੇ ਅਤੇ ਤੈਨੂੰ ਫਿਰ ਇਹ ਮਾਨਸਿਕਤਾ ਪੀੜਾ ਅਤੇ ਤੈਨੂੰ ਗੁਰਮਤਿ ਦਾ ਅਤੇ ਤੈਨੂੰ ਅਧਿਆਤਮਿਕਤਾ ਦੇ ਮਾਰਗ ਦੇ ਵਿੱਚ ਪ੍ਰਵੇਸ਼ ਕਰਨ ਲੱਗੇ ਹੋਏ ਖੰਡੇ ਬਾਟੇ ਦੀ ਪੌਲ ਸਤਿਗੁਰੂ ਜੀ ਨੇ ਬਖਸ਼ਿਸ਼ ਕਰਕੇ ਇਹ ਬੜੀਆਂ ਵੱਡੀਆਂ ਜਿਹੜੀਆਂ ਖਾਲਸੇ ਪੰਥ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ਾਂ ਜਿਹੜੀਆਂ ਉਹ ਦਿੱਤੀਆਂ। ਸੋ ਅੱਜ ਵੀ ਉਹ ਖਾਲਸਾ ਪੰਥ ਉਹਨਾਂ ਪਰੰਪਰਾਵਾਂ ਦੇ ਅਨੁਕੂਲ ਹਰ ਇੱਕ ਪਰੰਪਰਾ ਦੀ ਪਾਲਣਾ ਕਰਦਾ। ਅਤੇ ਮੈਂ ਕੌਮ ਨੂੰ ਵੀ ਬੇਨਤੀ ਕਰਦਾ ਕਿ ਆਹ ਜਿਹੜਾ ਨਾਜ਼ੁਕ ਸਮਾਂ ਹੁਣ ਇਹਦੇ ਵਿੱਚ ਬਹੁਤ ਵੱਡਾ ਜ਼ੋਰ ਲੱਗਦਾ ਕਿ ਜਥੇਬੰਦੀਆਂ ਦੇ ਵਿੱਚ ਪਾੜ ਪਾਏ ਜਾਣ, ਜਥੇਬੰਦੀਆਂ ਨੂੰ ਤੋੜਿਆ ਜਾਵੇ। ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆਪਾਂ ਇਹ ਤਿਉਹਾਰ ਵੀ ਮਨਾਈਏ ਅਤੇ ਨਾਲ ਦੀ ਨਾਲ ਸਤਿਗੁਰੂ ਜੀ ਨੇ ਸਾਨੂੰ ਜਿਹੜਾ ਹੁਕਮ ਕੀਤਾ ਸੀ ਜਥੇਬੰਦਕ ਹੋਣ ਦਾ, ਜਥੇਬੰਦਕ ਹੋ ਕੇ ਆਪਣੀ ਸਿੱਖ ਪੰਥ ਦੀ ਐਨਰਜੀ, ਜਿਹੜੀ ਸਿੱਖ ਪੰਥ ਦੀ ਸ਼ਕਤੀ ਆ, ਉਹਨੂੰ ਇੱਕ ਥਾਂ ਇਕੱਤਰ ਕਰੀਏ। ਫਿਰ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਲਜੀਤ ਸਿੰਘ ਜੀ ਚੀਮਾ, ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਵੀ ਆ ਔਰ ਸਾਬਕਾ ਮੰਤਰੀ ਵੀ ਸਾਡੇ, ਉਹ ਉਚੇਚੇ ਤੌਰ 'ਤੇ ਪਹੁੰਚੇ ਆ, ਧੰਨਵਾਦ ਕਰਦਾ। ਔਰ ਸਾਰੇ ਇਸ ਹੋਲੇ ਮਹੱਲੇ ਦਾ ਕਿਉਂਕਿ ਸਾਡੇ ਮੈਂਬਰ ਆ ਸਰਦਾਰ ਅਮਰਜੀਤ ਸਿੰਘ ਚਾਵਲਾ, ਇਹ ਇੱਥੋਂ ਹੀ ਮੈਂਬਰ ਚੁਣੇ ਹੋ ਆ ਅਤੇ ਸਾਰੇ ਬਾਕੀ ਤਿਉਹਾਰਾਂ ਦੀ ਵੀ ਦੇਖਭਾਲ ਅਤੇ ਇਹਦੇ ਵੀ ਹੋਲੇ ਮਹੱਲੇ ਦਾ ਕਿਉਂਕਿ ਵੱਡਾ ਇਹ ਫੰਕਸ਼ਨ ਹੁੰਦਾ, ਉਹਦੀ ਵੀ ਸਾਰੀ ਦੇਖਭਾਲ ਕਰਦੇ ਆ। ਔਰ ਗੁਰਿੰਦਰ ਸਿੰਘ ਗੋਗੀ ਸਾਡਾ ਜ਼ਿਲ੍ਹੇ ਦਾ ਪ੍ਰਧਾਨ, ਸਾਰੇ ਹੀ ਸਤਿਕਾਰਯੋਗ ਆ। ਭਿੰਡਰ ਸਾਹਿਬ ਸਾਡੇ ਦਲਜੀਤ ਸਿੰਘ ਹਿਮਾਚਲ ਤੋਂ ਮੈਂਬਰ ਆ। ਸੋ ਸਾਰਿਆਂ ਨੂੰ ਮੈਂ ਜਿੱਥੇ ਵਧਾਈ ਦਿੰਦਾ, ਉੱਥੇ ਕਾਮਨਾ ਕਰਦਾ ਵੀ ਉਹ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਅਤੇ ਆਪਾਂ ਸਾਰੇ ਅੰਮ੍ਰਿਤਧਾਰੀ ਹੋਈਏ, ਗੁਰਬਾਣੀ ਦੇ ਲੜ ਲੱਗੀਏ, ਚਾਰ ਬਜਰ ਕੁਰਹਿਤਾਂ ਤੋਂ ਬਚ ਕੇ ਫਿਰ ਈਰਖਾ ਬਸ, ਦਵੈਸ਼ ਬਸ, ਅਭਿਮਾਨ ਬਸ, ਹਉਮੈ ਬਸ, ਇਹਨਾਂ ਗੱਲਾਂ ਤੋਂ ਮੁਕਤ ਹੋਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।